ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਜੀ ਬਰਨਾਲੇ ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਸੋਮਵਾਰ ਹੁੰਦੀ ਆ। ਤੇ ਅੱਜ ਤੁਹਾਨੂੰ ਬਾਈ ਜੀ ਟਰੈਕਟਰ ਦੇ ਰੇਟ, ਮਾਡਲ ਤੇ ਕੰਡੀਸ਼ਨਾਂ ਬਾਰੇ ਦੱਸਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕੀ ਰੇਟ ਨੇ ਤੇ ਕੀ ਕੀ ਮਾਡਲ ਨੇ। ਤੇ ਵੀਡੀਓ ਸਟਾਰਟ ਕਰਾਂਗੇ ਬਾਈ ਜੀ ਸਵਰਾਜ 960 ਤੋਂ। ਤੇ ਬਾਈ ਜੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਇਹਦੀ ਇਦਾਂ ਦੀ ਲੁੱਕ ਆ ਗਈ ਜਿਵੇਂ Swaraj855 ਦੀ ਹੁੰਦੀ ਹੈ। ਤਕਰੀਬਨ ਬਾਈ ਜੀ ਜੇ ਮੰਨ ਕੇ ਚੱਲੋ ਅਗਲੇ ਨੇ ਇਹ ਨਾ ਦੇਖਿਆ ਵੀ 960 960 ਆ ਤਾਂ 855 ਦਾ ਭੁਲੇਖਾ ਪਾਉਣਾ। ਤੇ 5 ਸਟਾਰ ਆ ਗਿਆ ਬਾਈ ਜੀ। ਤੇ ਬਾਕੀ ਐਂਪ ਉਂਪ ਲੱਗਿਆ ਹੋਇਆ ਹੈਗਾ ਤੇ 16 ਮਾਡਲ ਆ ਬਾਈ ਜੀ। ਜੇ ਬੈਕ ਟਾਇਰ ਹੈਗੇ ਬਾਈ ਜੀ 80 ਪੈਸੇ ਤੇ ਫਰੰਟ ਟਾਇਰ ਨਵੇਂ ਵਾਂਗੂ ਪੈਣਗੇ। 16 ਮਾਡਲ ਤੇ 5,40,000 ਰੁਪਏ ਡਿਮਾਂਡ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਕੰਡੀਸ਼ਨ ਦਾ ਪੂਰਾ ਸਾਫ ਹੈਗਾ ਤੇ ਦੇਗੀ ਚੁੱਲ੍ਹੇ ਵਾਲਾ ਬਾਈ ਜੀ, ਫੁੱਲ ਟੌਪ ਮਾਡਲ ਆ ਬਾਈ ਜੀ ਇਹ ਵੀ। ਤੇ 16 ਦੇ ਟਾਇਰਾਂ 'ਚ ਆ ਬਾਈ ਜੀ। ਤੇ MRF ਦੇ ਟਾਇਰ ਨੇ 16 ਦੇ, 16 9 28 ਦੇ, ਡਬਲ ਡਿਸਟ੍ਰੀਬਿਊਟਰ ਤੇ ਲਿੰਕਾਂ ਵਗੈਰਾ ਵੀ ਪੂਰੀਆਂ ਸਾਫ ਪਈਆਂ ਨੇਗੇ। ਤੇ ਅੱਗੇ ਹੈਗਾ ਬਾਈ ਜੀ ਜੌਂਡੀਅਰ, 16 9 28 ਦੇ ਟਾਇਰ ਨੇਗੇ, 75 70 75 ਪੈਸੇ ਟਾਇਰ ਪਏ ਨੇ ਬਾਈ ਜੀ। ਤੇ ਬਾਕੀ ਕਲਰ ਸ਼ਿਫਟ 2 ਚ ਆ ਗਿਆ ਬਾਈ, 3 ਚ ਆ ਗਿਆ ਬਾਈ ਜੀ ਇਹ। ਤੇ ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ 80 ਪੈਸੇ, 80 ਪੈਸੇ ਫਰੰਟ ਟਾਇਰ ਨੇਗੇ। ਤੇ ਬਾਕੀ ਚਿੱਟਾਂ ਵਗੈਰਾ ਵੀ ਤੁਸੀਂ ਦੇਖ ਸਕਦੇ ਬਾਈ ਜੀ, ਅਜੇ ਤੱਕ ਨਾਲ ਦੀਆਂ ਪਈਆਂ ਨੇ। 2017 ਮਾਡਲ ਆ ਤੇ 6,75,000 ਰੁਪਏ ਡਿਮਾਂਡ ਆ ਬਾਈ ਜੀ। ਬਾਕੀ ਚੈੱਕ ਕਰ ਲਓ ਬਾਈ ਜੀ ਕੰਡੀਸ਼ਨ। ਤੇ ਲਓ ਬਾਈ ਜੀ, ਤੇ 3 ਸਪੀਡ ਆ ਬਾਈ ਜੀ ਇਹ ਟਰੈਕਟਰ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 3630 TXT model ਚ ਤੇ ਪਲੱਸ ਵਾਲਾ ਟਰੈਕਟਰ ਆ ਬਾਈ ਜੀ। ਤੇ 16 ਦੇ ਟਾਇਰ ਆ, ਬੈਕ ਟਾਇਰ 75 ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇਗੇ 70 ਕੁ ਪੈਸੇ। ਤੇ ਮਾਡਲ ਹੈਗਾ ਬਾਈ ਜੀ ਇਹ 2011 ਤੇ 5,45,000 ਰੁਪਏ ਡਿਮਾਂਡ ਆ ਜੀ। ਤੇ ਬਾਈ ਜੀ ਬਾਕੀ ਚੈੱਕ ਕਰ ਲਓ ਕੰਡੀਸ਼ਨ, ਪੂਰਾ ਸਾਫ ਹੈਗਾ ਟਰੈਕਟਰ। ਤੇ ਲਿੰਕ ਵਗੈਰਾ ਤੁਹਾਨੂੰ ਦਿਖਾ ਦੇਣਗੇ ਬਾਈ ਜੀ। ਤੇ ਟਰੈਕਟਰ ਬਾਈ ਜਿੰਨੇ ਵੀ ਤੁਹਾਨੂੰ ਮਿਲਣਗੇ ਪੰਜਾਬ ਨੰਬਰ ਟਰੈਕਟਰ ਮਿਲਣਗੇ ਬਰਨਾਲੇ ਮੰਡੀ ਤੋਂ। ਤੇ ਅੱਗੇ ਅੱਗੇ ਬਾਈ ਜੀ Swaraj855 2 ਸਟਾਰ ਤੇ ਸਾਦੀ ਕਟਾਈ ਵਾਲਾ, ਚੌਕੜਾ ਟਾਇਰਾਂ ਦਾ ਨਵਾਂ। ਤੇ ਫਰੰਟ ਟਾਇਰ ਵੀ ਬਾਈ ਜੀ ਤੁਸੀਂ ਦੇਖ ਸਕਦੇ ਹੋ ਕਿ ਗੁੱਡੀਅਰ ਦੇ ਜਮਾ ਨਵੇਂ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ JK ਦੇ ਜਮਾ ਨਵੇਂ। ਤੇ 14 ਦੇ ਟਾਇਰ ਨੇ ਬਾਈ ਜੀ। ਤੇ ਸਪੀਕਰ ਵਗੈਰਾ ਲੱਗੇ ਹੋਏ ਨੇਗੇ, ਛਤਰੀ ਵਗੈਰਾ ਵੀ ਲੱਗੀ ਹੋਈ ਹੈ। ਤੇ 2008 ਮਾਡਲ ਹੈ ਤੇ 3,75,000 ਰੁਪਏ ਡਿਮਾਂਡ ਹੈ। ਤੇ 2 ਸਟਾਰ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਬਾਈ ਜੀ ਪੂਰੀ ਸਾਫ ਹੈ ਕਿ ਸਮਾਈ ਚੱਲਿਆ ਹੋਇਆ ਟਰੈਕਟਰ ਕਰੀ ਆਪਾਂ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ 60 EPI ਵਾਲਾ ਕਲਾਸਿਕਲ ਵਾਲਾ ਬਾਈ ਜੀ। ਤੇ ਪਾਵਰ ਸਟੀਅਰਿੰਗ ਹੈ ਬਾਈ ਜੀ, ਟੌਪ ਮਾਡਲ ਆ ਗਿਆ ਵੀ ਟਰੈਕਟਰ। ਤੇ T20 ਝੋਟੇ ਗੇਅਰ ਕਹਿੰਦੇ ਨੇ ਇਹਨੂੰ ਬਾਈ ਜੀ, ਸੁਪਰ ਮੈਕਸ ਤੇ ਝੋਟਾ ਗੇਅਰ ਹੈਗਾ ਬਾਈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ 80 ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ 90 ਪੈਸੇ। ਤੇ 19 ਮਾਡਲ ਆ ਤੇ 6,50,000 ਰੁਪਏ ਡਿਮਾਂਡ ਆ। ਤੇ ਬਾਕੀ ਬਾਈ ਜੀ ਚਾਲ ਚਲਾਵਾ ਵੀ ਦੇਖ ਲਓ ਬਾਈ ਜੀ ਕਿੰਨਾ ਕੁ ਚੱਲਿਆ। ਤੇ ਬਾਕੀ ਬਾਈ ਜੀ ਦੇਖ ਸਕਦੇ ਹੋ ਬਾਈ ਜੀ, ਪੈਰਦਾਨਾਂ ਵਾਸਤੇ ਪੂਰੀ ਵਧੀਆ ਚੀਜ਼ ਲਾਈ ਹੋਈ ਹੈਗੀ।
ਤੇ ਇਹ ਚੱਲਿਆ ਬਾਈ ਜੀ 690 ਘੰਟੇ। ਤੇ ਛਤਰੀ ਵਗੈਰਾ ਵੀ ਪੂਰੀ ਸਾਫ਼ ਪਈ ਹੈਗੀ। ਬਾਕੀ ਤੁਹਾਨੂੰ ਕੰਡੀਸ਼ਨ ਦਿਖਾ ਦੀ ਬਾਈ ਜੀ। ਚਲੋ ਬਾਈ ਜੀ, ਚੈੱਕ ਕਰ ਲਓ। ਤੇ ਬਾਕੀ ਪੈਰਦਾਨ ਦਿਖਾ ਦੀ ਬਾਈ ਜੀ, ਪੈਰਦਾਨ ਵੀ ਪੂਰੇ ਸਾਫ਼ ਪਏ ਨੇਗੇ। ਤੇ ਅੱਗੇ ਅੱਗੇ ਬਾਈ ਜੀ ਡੀਜੀ ਸੈਂਸ ਵਾਲਾ 4G deluxe model ਚ ਅਰਜਨ ਨੋਵੋ 605, ਖੁੱਲੇ ਪਲੇਟਫਾਰਮ ਵਾਲਾ ਗਿਆ। ਟਾਇਰ ਇਹਦੇ ਵੀ ਬਾਈ ਜੀ ਬੈਕ ਪਏ ਨੇਗੇ 90 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ 2022 ਮਾਡਲ ਆ ਤੇ 7,30,000 ਰੁਪਏ ਡਿਮਾਂਡ ਹੈਗੀ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਟਰੈਕਟਰ ਦੀ, ਜਮਾ ਨਵਾਂ ਟਰੈਕਟਰ ਕਹਿ ਦਈਏ ਬਾਈ ਜੀ। ਤੇ ਬਾਕੀ ਬਾਈ ਜੀ ਚਾਲ ਚਲਾਵਾ ਦੇਖੀਏ ਆਪਾਂ ਕਿੰਨੇ ਘੰਟੇ ਚੱਲਿਆ ਬਾਈ ਜੀ। ਤੇ ਇਹ ਚੱਲਿਆ ਹੋਇਆ ਬਾਈ ਜੀ 584 ਘੰਟੇ, 584 ਘੰਟੇ ਚੱਲਿਆ ਹੈਗਾ। ਕੰਡੀਸ਼ਨ ਦਾ ਓਕੇ ਪਿਆ ਹੈਗਾ, ਓਰੀਜਨਲ ਹੀ ਹੈ ਬਾਈ ਜੀ ਜਿੰਨਾ ਵੀ ਹੈਗਾ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਵੀ ਟਰੈਕਟਰ ਦੀ, ਲਓ ਬਾਈ ਚੈੱਕ ਕਰੋ। ਤੇ 16 ਦੇ ਟਾਇਰ ਨੇਗੇ BKT ਦੇ। ਚਲੋ ਤੇ ਅੱਗੇ ਅੱਗੇ ਬਾਈ ਜੀ ਇੱਕ XT model ਆ ਜਾਂਦਾ ਹੈਗਾ, ਇੱਕ FE ਆ ਜਾਂਦਾ ਹੈ। ਇਹ ਬਾਈ ਜੀ XT model ਆ, Swaraj855 ਜਿੰਨੀ ਜਾਨ ਹੈ ਟਰੈਕਟਰ 'ਚ, 44 ਦਾ 4 ਸਟਾਰ ਆ ਗਿਆ, ਰਿਵਰਸ PTO ਆ ਗਿਆ। ਤੇ ਟਾਇਰ ਇਹਦੇ ਵੀ ਬਾਈ ਜੀ 90 95 ਪੈਸੇ ਪਏ ਨੇਗੇ। ਕੰਡੀਸ਼ਨ ਦਾ ਪੂਰਾ ਸਾਫ਼ ਹੈ ਬਾਈ ਜੀ, ਨਵਾਂ ਟਰੈਕਟਰ ਹੈ ਜੀ ਇਹਨੂੰ ਵੀ ਆਪਾਂ ਟਰੈਕਟਰ ਨੂੰ। ਤੇ ਇਹ ਚੱਲਿਆ ਬਾਈ ਜੀ 657 ਘੰਟੇ। ਤੇ ਬਾਕੀ ਬਾਈ ਜੀ ਛਤਰੀ ਵਗੈਰਾ ਪੂਰੀ ਨਵੀਂ ਲੱਗੀ ਹੋਈ ਹੈ। ਤੇ 21 ਮਾਡਲ ਆ ਬਾਈ ਜੀ, 6,50,000 ਰੁਪਏ ਰੇਟ ਹੈਗਾ ਤੇ PB 3 ਬਠਿੰਡੇ ਦਾ ਨੰਬਰ ਆ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਜੌਂਡੀਅਰ 5310। ਇਹ ਬਾਈ ਜੀ ਤੁਸੀਂ ਕਮੈਂਟ ਕਰਕੇ ਦੱਸਣਾ ਜਿਹੜਾ ਪੁਰਾਣੀ ਲੁੱਕ ਦਾ ਟਰੈਕਟਰ ਘੈਂਟ ਸੀ ਜਾਂ ਨਵੀਂ ਲੁੱਕ ਵਾਲਾ। ਤੇ ਹੁਣ ਬਾਈ ਜੀ ਇਹ ਟਰੈਕਟਰ ਦੀ ਜਿਹੜਾ 2023 ਮਾਡਲ ਕੱਢਿਆ ਹੈਗਾ, ਉਹਦੀ ਲੁੱਕ ਬਾਈ ਜੀ ਇਹਦੇ ਨਾਲੋਂ ਅਲੱਗ ਦੀ ਹੈਗੀ 5310। ਤੇ ਬਾਈ ਜੀ ਚੌਕੜਾ ਇਹਦੇ ਵੀ ਟਾਇਰਾਂ ਦਾ ਨਵਾਂ ਗਾ। ਤੇ ਇਹ ਮਾਡਲ ਹੈਗਾ ਬਾਈ ਜੀ 2010 ਤੇ 5,65,000 ਰੁਪਏ ਡਿਮਾਂਡ ਆ 5310। ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੂਰੀ ਓਕੇ ਆ ਗਈ। ਤੇ ਬਾਕੀ ਜੇ ਬੈਕ ਸਾਈਡ ਤੋਂ ਗੱਲ ਕਰੀਏ ਬਾਈ ਜੀ, ਰਿਮ ਵਗੈਰਾ ਵੀ ਪੂਰੇ ਸਾਫ਼ ਨੇਗੇ, 16 ਦੇ ਟਾਇਰ ਆ ਬਾਈ ਜੀ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਕਹਿੰਦੇ ਨੇ। ਤੇ ਅੱਗੇ ਵੀ Swaraj 744 XT model, ਇੱਕ FE model ਆ ਜਾਂਦਾ ਹੈਗਾ ਤੇ XT model ਆ ਗਿਆ ਬਾਈ ਜੀ, ਇਹ ਵੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਬੈਕ ਟਾਇਰ ਇਹਦੇ ਵੀ ਮਿਲਣਗੇ, ਲਓ ਬਈ ਚੈੱਕ ਕਰੋ। ਤੇ 14 ਦੇ ਟਾਇਰ ਨੇ ਬਾਈ ਜੀ, ਲਿੰਕਾਂ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਅਜੇ ਮਤਲਬ ਕੰਮ ਕੁਮ ਤੋਂ ਇੱਦਾਂ ਲਿਆਏ ਆ ਬਾਈ। ਤੇ ਘਰੂ ਟਰੈਕਟਰ ਕਹੀਏ ਇਹਨੂੰ ਆਪਾਂ। ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ, ਇਹ ਵੀ ਟੌਪ ਮਾਡਲ ਟਰੈਕਟਰ ਆ ਗਿਆ। ਤੇ ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ ਚੱਲਿਆ 1167 ਘੰਟੇ, 1167 ਘੰਟੇ ਚੱਲਿਆ ਹੈਗਾ। ਮਾਡਲ ਹੈਗਾ ਬਾਈ ਜੀ 22 ਤੇ PB 19 ਬਰਨਾਲੇ ਦਾ ਲੋਕਲ ਨੰਬਰ ਹੈਗਾ ਤੇ 6,70,000 ਰੁਪਏ ਡਿਮਾਂਡ। ਤੇ ਅੱਗੇ ਹੈਗਾ ਬਾਈ ਜੀ 5405 Johndeere gear pro 4 speed ਬਾਈ ਜੀ 2014। ਤੇ 16 ਦੇ ਟਾਇਰਾਂ ਤੇ ਬਾਈ ਜੀ, 16 9 28 ਦੇ ਟਾਇਰ ਹੁੰਦੇ ਨੇ ਤੇ ਇਹਦੇ ਬਾਈ ਜੀ 16 9 30 ਦੇ ਟਾਇਰ ਨੇ ਜੀ। ਲਓ ਬਾਈ ਚੈੱਕ ਕਰੋ ਬਾਕੀ। ਤੇ ਟਾਇਰ ਹੈਗੇ ਨੇ ਬਾਈ ਜੀ 80 85 ਪੈਸੇ ਤੇ ਫਰੰਟ ਵੀ ਬਾਈ ਜੀ। ਤੇ 22 ਮਾਡਲ ਹੈਗਾ ਤੇ 9,25,000 ਰੁਪਏ ਡਿਮਾਂਡ ਹੈਗੀ। ਤੇ ਪਿਛਲੇ ਸਾਲ ਬਾਈ ਜੀ ਗੇਅਰ ਪ੍ਰੋ ਵਾਲੇ ਨੇ ਕਹਿੰਦੇ ਪੂਰੀ ਧੱਕ ਪਾਈ ਸੀਗੀ। ਬਾਈ ਚੈੱਕ ਕਰੋ ਕੰਡੀਸ਼ਨ, ਪੂਰਾ ਟੌਪ ਮਾਡਲ ਟਰੈਕਟਰ। ਤੇ ਅੱਗੇ ਹੈਗਾ ਬਾਈ ਜੀ DI 60 ਦਾ ਸੋਨਾਲੀਕਾ, 60 ਹਾਰਸ ਪਾਵਰ ਦਾ ਤੇ 2019 ਮਾਡਲ ਆ ਤੇ ਚੇਂਜਰ ਵਾਲਾ ਟਰੈਕਟਰ ਆ ਬਾਈ ਜੀ। ਤੇ ਫਰੰਟ ਟਾਇਰ ਇਹਦੇ ਨਵੇਂ ਨੇਗੇ ਤੇ ਬੈਕ ਟਾਇਰ ਵੀ ਬਾਈ ਜੀ ਹੈਗੇ ਨੇਗੇ 85 ਪੈਸੇ। ਟੌਪ ਮਾਡਲ ਟਰੈਕਟਰ ਹੈਗਾ, 19 ਮਾਡਲ ਹੈਗਾ, 6,45,000 ਰੁਪਏ ਡਿਮਾਂਡ ਆ। ਫਰੰਟ ਰੇਡੀਅਲ ਟਾਇਰ ਨੇ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਹੈਗਾ, ਚੇਂਜਰ ਵਾਲਾ ਟਰੈਕਟਰ ਆ। ਤੇ ਚਾਲ ਚਲਾਵੇ ਤੇ ਦੇਖੀਏ ਬਾਈ ਜੀ ਕਿੰਨੇ ਘੰਟੇ ਚੱਲੇ ਹੋਏ ਆ। ਇਹ ਚੱਲਿਆ ਬਾਈ ਜੀ 1210 ਘੰਟੇ। ਤੇ ਬਾਈ ਜੀ 1210 ਘੰਟੇ ਚੱਲੇ ਆ। ਕੰਡੀਸ਼ਨ ਤਾਂ ਪੂਰਾ ਸਾਫ ਹੈ, ਤੁਸੀਂ ਚੈੱਕ ਕਰੋ ਬਾਈ ਜੀ, ਓਕੇ ਰਿਪੋਰਟ 'ਚ ਪਿਆ। ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਪਲੱਸ ਵਾਲਾ 56 PXT model ਚ। ਚੌਕੜਾ ਟਾਇਰ ਦਾ ਬਾਈ ਜੀ ਇਹਦਾ ਵੀ ਨਵਾਂ ਨਵਾਂ ਪਿਆ ਗਾ ਤੇ ਪੂਰੇ ਘੋੜਾ ਬੰਪਰ ਲੱਗਾ ਹੈ। 22 ਮਾਡਲ ਆ ਤੇ 10,25,000 ਰੁਪਏ ਡਿਮਾਂਡ। ਫਰੰਟ ਤੁਸੀਂ ਦੇਖ ਸਕਦੇ ਹੋ ਬਾਈ ਜੀ, MRF ਪਿਆ ਹੈਗਾ ਤੇ ਬੈਕ ਟਾਇਰਾਂ ਤੇ ਵੀ ਬਾਈ ਜੀ ਥੋੜਾ ਥੋੜਾ ਸ਼ੋਅ ਕਰ ਰਿਹਾ ਹੈਗਾ। ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ, ਕਨੋਪੀ ਵਗੈਰਾ ਲੱਗੀ ਹੋਈ ਆ ਤੇ ਕੰਡੀਸ਼ਨ ਦਾ ਪੂਰਾ ਸਾਫ ਹੈ। ਲਓ ਬਾਈ, ਚੈੱਕ ਕਰੋ ਬਾਕੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ, 55 ਹਾਰਸ ਪਾਵਰ ਦਾ ਤੇ 2019 ਮਾਡਲ ਆ ਤੇ 4,85,000 ਰੁਪਏ ਡਿਮਾਂਡ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਤੇ ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਹੈਗੇ ਬਾਈ ਜੀ 75 ਕੁ ਪੈਸੇ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਕਰੀ ਲੱਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।